ਹੈਲੋ ਜੀ, welcome back to my channel. ਮੈਂ ਹੂੰ ਰਜਨੀ। ਤੁਸੀਂ ਲਾਸਟ ਵੀਡੀਓਜ਼ ਦੇਖਿਆ ਸੀ, ਮਨਵੀਰ ਦੀ ਮੰਮਾ ਆਏ ਸੀ, ਉਹਨਾਂ ਨੇ ਕਰਾਇਆ ਹਾਈਡਰਾ ਫੇਸ਼ੀਅਲ। ਹਾਈਡਰਾ ਫੇਸ਼ੀਅਲ ਇੱਕ ਮਸ਼ੀਨ ਵਾਲਾ ਫੇਸ਼ੀਅਲ ਹੈ। ਤੁਸੀਂ ਇਸ ਵੀਡੀਓ 'ਚ ਦੇਖ ਸਕਦੇ ਹੋ ਹਾਈਡਰਾ ਫੇਸ਼ੀਅਲ 'ਚ ਕੀ ਕੀ ਹੁੰਦਾ ਹੈ, ਕਿਵੇਂ ਅਸੀਂ ਕਰਦੇ ਹਾਂ, ਉਹਦੇ ਕਿਵੇਂ ਕਿੰਨੇ ਫਾਈਨਲ ਰਿਜ਼ਲਟ ਨੇ। ਹੁਣ ਅਸੀਂ ਇਹਨਾਂ ਦੇ ਹੇਅਰ ਕਲਰ ਕਰਨਗੇ, ਇਹਨਾਂ ਦੇ ਹੈ ਗ੍ਰੇ ਹੇਅਰ, ਤੇ ਇਹ ਆਪਣੇ ਬਾਰੇ ਦੱਸਣਗੇ ਕਿ ਮੈਂ ਹੇਅਰ ਕਲਰ ਕਿਉਂ ਨਹੀਂ ਕਰਦੀ ਸੀ ਤੇ ਹੁਣ ਮੇਰਾ ਮਨ ਮੰਨ ਰਿਹਾ ਕਿ ਅੱਜ ਮੈਂ ਕਲਰ ਕਰਾਵਾਂ। ਤੁਸੀਂ ਇਸ ਵੀਡੀਓ 'ਚ ਦੇਖ ਸਕਦੇ ਹੋ। ਅਸੀਂ ਕਰਨ ਜਾ ਰਹੇ ਹਾਂ ਜੀ ਕਲਰ। ਜਿਹੜਾ ਅਸੀਂ ਅੱਜ ਕਲਰ ਕਰ ਰਹੇ ਹਾਂ, ਇਹ ਹੈ ਵੀਗਨ ਫ੍ਰੀ, ਇਹਦੇ ਵਿੱਚ ਕੈਮੀਕਲ ਨਹੀਂ। ਜੇ ਕਿਸੇ ਦੇ ਇਨਫੈਕਸ਼ਨ ਹੁੰਦੀ ਹੈ, ਸਾਰਾ ਕੁਝ ਮਤਲਬ ਕੋਈ ਵੀ ਬੰਦਾ ਕਰਾ ਸਕਦਾ, ਫੇਰ ਵੀ ਇਹ ਡਰਦੇ ਕਰਾਉਂਦੇ ਨਹੀਂ। ਅਸੀਂ ਪਹਿਲਾਂ ਇਹਨਾਂ ਦੇ ਇੱਕ ਤਰ੍ਹਾਂ ਦੇ ਟੈਸਟਿੰਗ ਕਰ ਰਹੇ ਹਾਂ। ਜਦੋਂ ਇਹਨਾਂ ਨੂੰ ਸਹੀ ਲੱਗਿਆ, ਇਹ ਕਹਿੰਦੇ ਮੈਂ ਪਿਛਲੇ ਵਾਰ ਜ਼ਰੂਰ ਕਰਾ ਕੇ ਜਾਊਂ। ਫਿਲਹਾਲ ਅਸੀਂ ਲਿੱਤੇ ਇਹਨਾਂ ਦੇ ਹਾਫ ਈਅਰ ਹੈ। ਚਲ ਆ ਜਾ ਮਨਵੀਰ, ਇੱਧਰ ਆਇਆ।
ਮੈਨੂੰ ਇਸ ਵਾਰ ਪਤਾ ਲੱਗ ਜੇ, ਫਿਰ ਮੈਂ ਅਗਲੀ ਵਾਰ ਨਾ ਸਾਰੇ ਕਰ ਰੱਖਾ ਉਹਦੇ ਹੇਅਰ ਤੇ ਕਰਵਾ। ਮੈਂ ਭਾਈ ਡਰਦੀ ਬਹੁਤ ਆ, ਮੇਰੀ ਤਾਂ ਸਕਿਨ ਸੈਂਸਿਟਿਵ ਬਹੁਤ ਆ, ਕੁਛ ਨਹੀਂ ਚੱਲਦੀ। ਮੈਂ ਬਲੀਚ ਵੀ ਕਿਤੋਂ ਨਹੀਂ ਕਰਵਾਉਂਦੀ ਹੈਗੀ, ਇਹ ਮੈਡਮ ਤੋਂ ਆ ਕੇ ਕਰਵਾਉਣੀ। ਇਹਨਾਂ ਨੂੰ ਮੇਰੀ ਸਕਿਨ ਦਾ ਪਤਾ ਵੀ ਕਿਸ ਤਰ੍ਹਾਂ ਦੀ, ਉਸ ਹਿਸਾਬ ਨਾਲ ਕਰ ਦਿੰਦੇ ਨੇ।
ਹੈਡ ਬਾਥ ਇਹ ਘਰੇ ਹੀ ਕਰਕੇ ਆਏ ਸੀ। ਜਦੋਂ ਆਪਾਂ ਨੇ ਹੇਅਰ ਕਲਰ ਕਰਨਾ ਹੈ, ਪਹਿਲਾਂ ਅਸੀਂ ਹੈਡ ਵਾਸ਼ ਜ਼ਰੂਰ ਕਰਨਾ ਹੈ। ਅੱਜ ਕੱਲ੍ਹ ਤਾਂ ਤੁਸੀਂ ਐ ਲਾਓ, ਵਾਈਟ ਹੇਅਰ ਦੀ ਸਾਰਿਆਂ ਨੂੰ ਪ੍ਰੋਬਲਮਸ ਹੈ, ਕੋਈ ਵੀ ਐ ਨਹੀਂ ਹੈਗਾ ਘੱਟ ਹੀ ਹੈ।
ਬਸ ਆਪਣੇ ਖਾਣੇ ਦਾਣੇ ਐਸੇ ਵੈਸੇ ਆ।
ਲੈਂਟਰ ਕਦੋਂ ਦਾ ਜੀ?
ਸਤਾਈ ਤਰੀਕ ਨੂੰ ਪੈਂਦਾ। ਅਜੇ ਸਾਰੇ ਨੂੰ ਕਹਿਣਾ ਭੈਣ ਭਾਈ ਨੂੰ ਪਿੰਡ ਦੇ ਵਿੱਚ ਕੱਲ ਨੂੰ ਕਹਿ ਕੇ ਆਵਾਂਗੇ। ਅੱਜ ਫਾਈਨਲ ਕਰਿਆਗਾ ਉਹਨੇ ਮਿਸਤਰੀ ਨੇ ਵੀ ਸਤਾਈ ਨੂੰ ਪਊਗਾ। ਪਹਿਲਾਂ ਕਹਿੰਦੀ ਨਾ ਇੰਨਾ ਜ਼ਿਆਦਾ ਨਹੀਂ ਕਰਦੇ, ਗਰਮੀ ਬਹੁਤ ਜ਼ਿਆਦਾ, ਫਿਰ ਨਾ ਬੈਠਣ ਨੂੰ ਥਾਂ ਨਹੀਂ ਇੱਧਰ।
ਵਿਆਹ ਵਾਲਾ ਕੰਮ ਹੈ ਬਸ ਫਿਰ ਤਾਂ ਤੁਹਾਡਾ।
ਮੇਰੇ ਦਿਓਰ ਵਾਲੇ ਘਰ 'ਚ ਹੀ ਬਿਠਾਵਾਂਗੇ ਜਿਹੜੇ ਵੀ ਭੈਣ ਭਾਈ ਆਉਣਗੇ। ਸਾਡੇ ਵੱਲ ਤਾਂ ਬਿਲਕੁਲ ਵੀ ਥਾਂ ਹੀ ਨਹੀਂ ਰਿਹਾ।
ਰਿਸ਼ਤੇਦਾਰਾਂ ਨੂੰ ਤਾਂ ਬਹੁਤ ਚਾਅ ਹੋਊਗਾ।
ਰਿਸ਼ਤੇਦਾਰਾਂ ਨੂੰ ਅਸੀਂ ਬੁਲਾਉਂਦੀ ਨਹੀਂ, ਦੋ ਚਾਰ ਰਿਸ਼ਤੇਦਾਰ ਧੱਕੇ ਨਾਲ ਆਉਣ ਨੂੰ ਫਿਰਦੇ ਨੇ।
ਮਤਲਬ ਬਸ ਜਿਹੜੇ ਨੇੜੇ ਨੇੜੇ ਨੇ ਉਹਨਾਂ ਨੂੰ ਕਵਾਂਗੇ।
ਜਿਵੇਂ ਪਿੰਡ 'ਚ ਨਾ ਜਿੱਥੇ ਆਪਣੇ ਹਨਾ ਜਿਹਦੇ ਅਸੀਂ ਜਾਂਦੇ ਆ, ਮੂੰਹ ਮੱਥਾ ਲੱਗਦਾ ਉਹਨਾਂ ਕੁ। ਗਰਮੀ ਹੈ ਜੀ, ਜੇ ਮੌਸਮ ਠੰਡਾ ਹੁੰਦਾ ਸਾਰਿਆਂ ਨੂੰ ਬੁਲਾ ਲੈਂਦੇ ਜੀ ਹਨਾ। ਜਦੋਂ ਆਪਾਂ ਚਲੋ ਉਹੀ ਹੋਊਗੀ ਬੜਾ ਥੋੜੇ ਬੁਲਾ ਲਈਏ, ਜਦੋਂ ਆਪਾਂ ਕੁਛ ਨਾ ਕੁਛ ਖਾ ਬਣਾ ਹੀ ਲਿਆ।
ਘਰ ਦੀ ਜੀ ਬਹੁਤ ਵੱਡੀ ਗੱਲ ਹੁੰਦੀ ਹੈ, ਘਰ ਜ਼ਿੰਦਗੀ 'ਚ ਇੱਕ ਵਾਰ ਪੈਂਦਾ, ਘਰ ਕੀ ਬਾਰ ਬਾਰ ਪੈਂਦਾ।
ਬਾਰ ਬਾਰ ਪੈਂਦਾ ਨਹੀਂ।
ਇੱਕ ਮੇਰੇ ਹਸਬੈਂਡ ਇਕੱਲੇ ਨੇ ਵਿਚਾਰੇ, ਕੀ ਕਰਨ, ਉਹ
ਸਾਰੀ ਜ਼ਿੰਦਗੀ ਮਿਹਨਤ ਕਰਕੇ ਫਿਰ ਬੰਦਾ ਘਰ ਪੈ ਰਿਹਾ। ਹੁਣ ਮਨਵੀਰ ਹੋਰ ਕਿੰਨੇ ਕਿੰਨੇ ਸਾਲ ਦੀ ਹੋ ਗਈ ਮਨਵੀਰ?
ਉੱਨੀ ਸਾਲ ਦੀ ਹੋ ਗਈ।
ਬਸ ਤੁਹਾਡਾ ਤਾਂ ਜਦੋਂ ਤੁਸੀਂ ਵਿਆਹ ਕੇ ਆਏ ਪਹਿਲਾਂ ਹੀ ਘਰ ਹੈ ਜਿਹੜਾ ਬਣਾਓਗੇ ਬਣਾਏ
ਹਾਂਜੀ ਹਾਂ, ਮੁੰਜ ਮੱਝਾਂ ਮੁੱਝਾਂ ਵਾਲੇ ਅਸੀਂ ਬਣਾਏ ਨੇ, ਜਾਂ ਜਿਵੇਂ ਪਹਿਲਾਂ ਵਾਲਾ ਘਰ ਸੀ ਉਹਨੂੰ ਰੈਨੋਵੇਟ ਕੀਤਾ ਸੀ, ਇਹ ਪਹਿਲਾਂ ਹੀ ਬਣਾ ਰਹੇ ਹਾਂ। ਬਹੁਤ ਜ਼ਿਆਦਾ ਸੁਪਨਾ ਦੇਖਿਆ ਸੀ ਘਰ ਬਣਾਉਣ ਵਾਸਤੇ ਵੀ ਐਵੇਂ ਕਰਾਂਗੇ, ਐਵੇਂ ਕਰਾਂਗੇ, ਇੰਨੀ ਮਿਹਨਤ ਕਰੀ। ਜੇ ਕਈ ਵਾਰੀ ਹੈ ਨਾ ਕਿਸੇ ਚੀਜ਼ ਨੂੰ ਹੁੰਦਾ ਵੀ ਆਹ ਗੋਲਡ ਦੀ ਕਰਾਉਣੀ ਆ, ਨਹੀਂ ਕਰੋ ਵੀ ਇਹ ਪੈਸੇ ਘੱਟ ਜਾਣਗੇ, ਘਰ ਵਾਸਤੇ ਸੇਵ ਕਰ ਲਈਏ।
ਘਰ ਵਾਸਤੇ ਸੀ।
ਹੁਣ ਤਾਂ ਗੋਲਡ
ਵਿੱਚ ਜਲਣ ਵਾਲੇ ਵੀ ਬਹੁਤ ਹੁੰਦੇ ਨੇ ਲੋਕ ਵੀ ਜਿਹੜੇ ਜਲਦੇ ਨੇ, ਹਾਂ ਬਈ ਇਹਨਾਂ ਦਾ ਕਿਵੇਂ ਉੱਠ ਗਏ, ਕਿਵੇਂ ਬਣਾ ਲਿਆ ਹੈ, ਇੰਨਾ ਪੈਸਾ ਕਿਵੇਂ ਆ ਗਿਆ ਇਹਨਾਂ ਕੋਲੇ।
ਮੈਂ ਤਾਂ ਇੱਕੋ ਗੱਲ ਸਿੱਖੀ ਆ ਜ਼ਿੰਦਗੀ 'ਚ, ਜੇ ਆਪਾਂ ਹਨਾ ਕਿਸੇ ਦੀਆਂ ਖੁਸ਼ੀਆਂ ਦੇ ਵਿੱਚ ਆਪ ਖੁਸ਼ ਹੋਵਾਂਗੇ, ਪਰਮਾਤਮਾ ਬਹੁਤ ਕੁਛ ਦਿੰਦਾ। ਜੇ ਆਪਾਂ ਕਿਸੇ ਦੇ ਉਹ ਹਨਾ ਈਰਖਾ ਕਰਾਂਗੇ, ਕਿਸੇ ਤੋਂ ਜਲਨ ਕਰਾਂਗੇ, ਫਿਰ ਵਾਹਿਗੁਰੂ ਕੁਛ ਨਹੀਂ ਦਿੰਦਾ।
ਕਰਨ ਕਰਾਉਣ ਵਾਲੇ ਕਿੰਨੇ ਬੰਦੇ ਹੁੰਦੇ ਨੇ ਐਂ ਦੂਜਿਆਂ ਦਾ।
ਬਾਕੀ ਹਰੇਕ ਇਨਸਾਨ ਦਾ ਆਪਣਾ ਆਪਣਾ ਸੁਭਾਅ ਹੁੰਦਾ, ਕਿਸੇ ਦਾ ਕਿਵੇਂ ਦਾ ਕਦੇ ਕਿਸੇ ਦਾ ਕਿਵੇਂ ਦਾ।
ਬਾਕੀ ਜਿਹੜਾ ਮਿਹਨਤ ਕਰਦਾ ਨਾ ਰੱਬ ਉਹਨੂੰ ਆਪ ਹੀ ਦਿੰਦਾ ਰੱਬ।
ਆਪ ਹੀ ਦਿੰਦਾ ਬਿਲਕੁਲ ਜੀ।
ਰੱਬ ਨੇ ਸਾਰੇ ਵਾਸਤੇ ਕੁਛ ਨਾ ਕੁਛ ਸੋਚਿਆ ਹੀ ਹੁੰਦਾ ਹੈ। ਮਨਵੀਰ ਵੀਹ ਵੋਲਿਊਮ ਬੇਟਾ ਹੋਰ ਪਾਉਣਾ ਪਊਗਾ।
ਉਧਰ ਹੀ ਪਈ ਸ਼ੀਸ਼ੇ।
ਜੋ ਪਈ ਉਹ ਤਾਂ ਹੈ।
ਪਾ ਲਾ, ਉਹ ਪਾ ਲਾ, ਇਹਦੇ ਨਿਕਲਣਾ ਔਖਾ ਲੱਗ ਰਿਹਾ ਨਾ, ਉਹਦੇ ਵਿੱਚ ਪਾ ਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਥਰੈਡਿੰਗ ਕਰਾਉਣੀ ਹੈ, ਬੈਠੋ ਜੀ। ਕਿੰਨਾ ਕੁ ਟਾਈਮ ਲਾਉਂਗੇ? ਤੀਹ ਮਿੰਟ।
ਬਸ ਹੁਣੇ ਕਰ ਦੇਣਗੇ।
ਹਲਕੀ ਹਲਕੀ ਇਚਿੰਗ ਹੋ ਰਹੀ ਹੈ, ਥੋੜੀ ਹੋਈ ਹੋ ਰਹੀ ਹੈ।
ਇਚਿੰਗ ਕਿੰਨੀ ਕੁ ਹੋ ਰਹੀ ਹੈ?
ਜੇ ਤੁਸੀਂ ਹੁਣ ਲਾਇਆ ਨਾ, ਇਸ ਸਕੈਲਪ ਤੇ ਹੋ ਰਹੀ ਹੈ।
ਥੱਲੜੇ ਵਾਲਾ ਤੇ ਹੋਈ?
ਨਾ, ਉੱਥੇ ਨਹੀਂ ਹੋਈ, ਆਸ ਜਗ੍ਹਾ ਤੇ ਹੁਣ ਹੋਈ।
ਹੱਥ ਨਾ ਲਾਓ, ਹੱਥ ਨਾ ਲਾਓ, ਹੱਥ ਨਾ ਲਾਓ। ਬੈਠੋ ਜੀ, ਪਾ ਲਓ। ਤੈਨੂੰ ਇਹਦੇ ਵਿੱਚ ਨਿਕਲਣਾ ਔਖਾ ਲੱਗ ਰਿਹਾ ਸੀ ਹੈਂ? ਕੱਢਿਆ ਘੱਟ ਸੀ ਉਹਦੇ ਵਿੱਚ। ਥੋੜ੍ਹਾ ਜਿਹਾ ਹੋਰ ਪਾ ਲਓ।
ਉਹ ਸ਼ੀਸ਼ੇ ਤੇ ਜਾਣਾ।
ਹਾਂਜੀ, ਇੱਕ ਘੰਟਾ ਹੋ ਗਿਆ। ਇੱਕ ਘੰਟੇ ਬਾਅਦ ਅਸੀਂ ਕਰ ਰਹੇ ਹਾਂ ਇਹਨਾਂ ਦਾ ਵਾਸ਼। ਹੁਣ ਸ਼ੈਂਪੂ ਨਾਲ ਅਸੀਂ ਕੱਢ ਦੇਣਗੇ ਜਿਹੜਾ ਕਲਰ ਕਰਿਆ ਸੀ। ਕਰੋ ਜੀ।
ਫੋਨ ਤੇ ਹੀ ਚੱਲਿਆ। ਬਸ ਬੰਦ ਕਰ ਦੇ।
ਹੁਣ ਅਸੀਂ ਕਰਨਗੇ ਜੀ ਸ਼ੈਂਪੂ। ਸ਼ੈਂਪੂ ਕਰਕੇ ਆਪਣਾ ਕਲਰ ਜੇ ਮਾੜਾ ਮੋਟਾ ਰਹਿ ਗਿਆ, ਸ਼ੈਂਪੂ ਨਾਲ ਸਾਰਾ ਕਲਰ ਨਿਕਲ ਜੂਗਾ। ਉਹ ਤੋਂ ਬਾਅਦ ਮਾਸਕ ਲਗਾ ਕੇ ਦੋ ਮਿੰਟ ਅਸੀਂ ਰੱਖ ਦੇਣਗੇ। ਲਓ ਜੀ, ਅਸੀਂ ਕਰਦਾ ਇਹਨਾਂ ਦੇ ਕਲਰ। ਹੁਣ ਅਸੀਂ ਕਰਨਗੇ ਇਹਨਾਂ ਦੇ ਫੇਸ਼ੀਅਲ। ਫੇਸ਼ੀਅਲ ਕਰੂਗੀ ਮਨਵੀਰ ਤੇ ਇਹਦੀ ਮੰਮੀ ਦਊਗੀ ਰਿਵਿਊਜ਼ ਕਿਵੇਂ ਕੀਤਾ ਹੈ ਮਨਵੀਰ ਨੇ।
ਡਰਦੀ ਡਰਦੀ ਨੇ ਪਹਿਲਾਂ ਮੈਂ ਕਲਰ ਕਰਵਾਇਆ, ਫਸਟ ਟਾਈਮ ਮੈਂ ਕਲਰ ਕਰਵਾਇਆ, ਵਧੀਆ ਰਿਹਾ ਜੀ ਐਕਸਪੀਰੀਅੰਸ। ਮੈਨੂੰ ਐ ਸੀ ਮੇਰੇ ਐ ਨਾ ਹੋ ਜੇ, ਮੇਰੇ ਖਾਜ ਨਾ ਲੜੇ, ਮੇਰੇ ਉਹ ਨਾ ਲੜੇ, ਡਰਦੀ ਬਹੁਤ ਆ ਮੈਂ ਤਾਂ ਕੈਮੀਕਲ ਤੋਂ, ਪਰ ਬਹੁਤ ਵਧੀਆ ਰਿਹਾ।
ਕਿੰਨੇ ਸਾਲਾਂ ਬਾਅਦ ਕਰਿਆ ਜੀ ਕਲਰ ਤੁਸੀਂ?
ਮੈਂ ਕਲਰ ਕਰਿਆ ਹੀ ਨਹੀਂ ਕਦੇ।
ਅੱਛਾ, ਪਹਿਲੀ ਵਾਰ ਹੀ ਅੱਜ ਹੋਇਆ। ਹੁਣ ਪਹਿਲਾਂ ਕਦੇ ਵੀ ਕੋਈ ਕੋਈ ਹੋਰ ਕਲਰ?
ਪਹਿਲੀ ਵਾਰ ਹੋਇਆ ਨਾ, ਬਸ ਮਹਿੰਦੀ ਵਗੈਰਾ ਜਿਵੇਂ ਲਾ ਲੈਂਦੀ ਸੀ, ਉਹ ਲਾ ਲੈਂਦੀ ਸੀ, ਹੋਰ ਨਹੀਂ ਕੁਛ।
ਮੈਂ ਵੀ ਹਾਂ ਉਹ ਸਾਲ
ਕਲਰ ਪਹਿਲੀ ਵਾਰ ਕਰਿਆ, ਡਰ ਲੱਗਦਾ ਕਲਰ
ਫੇਸ਼ੀਅਲ ਤਾਂ ਜੀ ਇਹ ਪਹਿਲਾਂ ਵੀ ਮੈਥੋਂ ਕਰਾਉਂਦੇ ਆ, ਪਰ ਉਹ ਅਸੀਂ ਆਪ ਕਰਦੇ ਆ, ਸਾਡਾ ਸਟਾਫ ਕਰਦਾ। ਅੱਜ ਇਹਨਾਂ ਦੀ ਗੁੜੀਆ ਕਰੂਗੀ, ਹੁਣ ਗੁੜੀਆ ਦੇ ਫਿਰ ਦੱਸਣਗੇ ਕਿਵੇਂ। ਚਲ ਆ ਜਾ ਮਨਵੀਰ, ਕਿਵੇਂ ਹੁਣ ਮਨਵੀਰ ਵਧੀਆ ਕਰਨਾ ਵੀ ਮੰਮਾ ਦਾ ਫੇਸ਼ੀਅਲ।
ਕਿਵੇਂ ਰਿਹਾ। ਤੁਸੀਂ ਵੀ ਰਿਜ਼ਲਟ ਦੇਖ ਲਓ, ਠੀਕ ਹੈ, ਮੇਰੀ ਸਕਿਨ ਦਾ ਵੀ ਕਿੰਨਾ ਫਰਕ ਪਊਗਾ।
ਲੈ ਲਓ ਮੈਮ। ਹਾਂ, ਤੁਸੀਂ ਤੁਸੀਂ ਲਓ, ਕੋਈ ਗੱਲ ਨਹੀਂ। ਅਸੀਂ ਕਰਦਾ ਜੀ ਇਹਨਾਂ ਦਾ ਫੇਸ਼ੀਅਲ ਕੰਪਲੀਟ ਹੁਣ ਹੋ ਚੁੱਕਾ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਗਲੋ ਹੈ। ਦੱਸੋ ਜੀ ਕਿਵੇਂ ਲੱਗਿਆ? ਮਨਵੀਰ ਪਾਸ ਹੋ ਗਈ, ਵਧੀਆ ਹੋਇਆ?
ਬਹੁਤ ਵਧੀਆ ਜੀ। ਹਾਂਜੀ ਹਾਂ, ਮੈਮ ਕਈ ਦਿਨਾਂ ਤੇ ਕਹਿ ਰਹੇ ਸੀ ਵੀ ਤੁਸੀਂ ਆਓ ਹਨਾ, ਮਨਵੀਰ ਤੋਂ ਫੇਸ਼ੀਅਲ ਕਰਾ ਕੇ ਦੇਖੋ ਹਨਾ, ਪਤਾ ਲੱਗਦਾ ਫੇਰ ਹੀ। ਤੇ ਬਸ ਮੈਨੂੰ ਟਾਈਮ ਨਹੀਂ ਲੱਗ ਰਿਹਾ ਸੀ, ਅੱਜ ਥੋੜਾ ਜਿਹਾ ਟਾਈਮ ਮਿਲਿਆ, ਮੈਂ ਜਾ ਕੇ ਆਉਂਦੇ ਆਗੇ। ਬਾਕੀ ਤੁਸੀਂ ਦੱਸਿਓ ਜੀ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਲੱਗਿਆ ਮਨਵੀਰ ਦਾ ਕੰਮ ਕੀਤਾ ਹੋਇਆ। ਠੀਕ ਹੈ, ਐਡਮਿੰਟਨ ਜਾਊਗੀ ਮਨਵੀਰ, ਫਿਰ ਉੱਥੇ ਆਪਣਾ ਕੰਮ ਕਰੂਗੀ। ਜਿਹੜੇ ਐਡਮਿੰਟਨ ਤੋਂ ਦੇਖਦੇ ਨੇ, ਉੱਥੇ ਮਨਵੀਰ ਤੋਂ ਕਰਵਾ ਲਿਆ।
ਚਲੋ ਜੀ, ਜੇ ਕਿਸੇ ਨੇ ਪਰਮਾਨੈਂਟ ਆਈਬ੍ਰੋਜ਼ ਕਰਾਣੀ ਹੈ ਤਾਂ ਵੀ ਕੋਈ ਆ ਸਕਦਾ, ਜੇ ਕਿਸੇ ਨੇ ਲਿਪ ਕਲਰ ਕਰਾਉਣਾ ਤਾਂ ਵੀ, ਜੇ ਹੇਅਰ ਐਕਸਟੈਂਸ਼ਨ ਕਰਾਣੀ ਹੈ, ਜੇ ਸੈਲੂਨ ਤੇ ਰਿਗਾਰਡਿੰਗ ਕੋਈ ਵੀ ਕੰਮ ਹੈ, ਸਾਡੇ ਕੋਲੇ ਆ ਸਕਦਾ ਤੇ ਵਿਜ਼ਿਟ ਕਰਾ ਸਕਦਾ, ਸਾਰਾ ਕੰਮ ਕਰਾ ਸਕਦਾ।
ਤੁਸੀਂ ਤਾਂ ਖੜੋ।
ਚਲ ਮੈਂ ਤਾਂ ਖੜ ਰਹੀ ਹਾਂ, ਜਾ।
ਨਾ ਹਾਂ, ਮੈਂ ਆ ਰਹੀ, ਮੈਂ ਤੁਹਾਨੂੰ ਤਾਂ ਦੇਖ ਲਾਂ।
ਚਲੋ ਜੀ,
ਚਲੋ ਜੀ, ਠੀਕ ਹੈ ਮੈਮ, ਚੱਲਦੇ ਹਾਂ।
ਠੀਕ ਹੈ ਜੀ, ਕੋਈ ਗੱਲ ਨਹੀਂ। ਵਧੀਆ ਲੱਗਿਆ ਕੰਮ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਿਆ ਜੀ ਹਨਾ।
ਚਲੋ ਵਧੀਆ।
ਤੁਸੀਂ ਵੀ ਜ਼ਰੂਰ ਵਿਜ਼ਿਟ ਕਰਿਓ, ਬਾਕੀ ਤੁਸੀਂ ਦੇਖ ਸਕਦੇ ਹੋ।
ਕਿਵੇਂ ਲੱਗਿਆ ਮਨਵੀਰ, ਸਿੱਖ ਗਿਆ? ਵਧੀਆ। ਤੁਹਾਨੂੰ ਕਿਵੇਂ ਲੱਗਿਆ ਮਨਵੀਰ, ਵਧੀਆ ਸਿੱਖ ਰਹੀ ਹੈ?
ਹਾਂਜੀ ਹਾਂ, ਬਹੁਤ ਵਧੀਆ ਕੀਤਾ ਕੰਮ, ਕਿਉਂਕਿ ਜਦ ਤੱਕ ਹਨਾ ਮੈਂ ਤਾਂ ਹੁਣ ਦੇਖਦੀ ਸੀ ਇਹਨੂੰ ਵੀ ਕਰਦੀ ਆ ਕਰਦੀ ਆ, ਜਦੋਂ ਹੁਣ ਆਪਾਂ ਅੱਜ ਮੇਰੇ ਫੇਸ਼ੀਅਲ ਕਰਿਆ ਫੇਰ ਹੀ ਪਤਾ ਲੱਗਿਆ ਬੱਚਾ ਕਿਵੇਂ ਕੰਮ ਕਰਦਾ ਹੈਗਾ।
ਚਲੋ ਵਧੀਆ। ਫੇਰ ਹੀ ਪਤਾ ਲੱਗਿਆ। ਮੈਂ ਵੀ ਤੁਹਾਨੂੰ ਤਾਂ ਹੀ ਕਹਿੰਦੀ ਸੀ, ਮੈਂ ਚਲ ਆਪਣੀ ਮੰਮਾ ਨੂੰ ਇੱਕ ਵਾਰ ਬੁਲਾ ਲਾ, ਨਾਲੇ ਪਤਾ ਲੱਗ ਜਾਂਦਾ ਕਿਵੇਂ ਕਿਵੇਂ ਕਰ।
ਹੁਣ ਇਸ ਤੋਂ ਬਾਅਦ ਇਹਦੀਆਂ ਚਾਚੀਆਂ ਤਾਈਆਂ ਦੀ ਵਾਰੀ ਆ, ਉਹ ਉਡੀਕ ਕਰ ਰਹੀਆਂ ਨੇ ਵੀ ਮਨਵੀਰ ਫੇਸ਼ੀਅਲ।
ਸਹੀ ਗੱਲ ਹੈ। ਅੱਜ ਸ਼ਾਮ ਨੂੰ ਜਾ ਕੇ ਕਰਨਾ ਹੈ? ਫਿਰ ਲੈਂਟਰ ਦੇ ਚੋ ਲੈਂਟਰ ਦੇ ਚੋ ਕਰਕੇ ਕਹਿੰਦੀਆਂ ਨੇ ਵੀ ਅਸੀਂ ਸੱਜ ਕੇ ਆਉਣਗੀਆਂ।
ਦੇਖਦੇ ਆ ਸ਼ਾਮ ਨੂੰ।
ਚਲੋ।
ਚਲੋ ਠੀਕ ਹੈ ਜੀ, ਆਪਾਂ ਵੀ ਚੱਲਦੇ ਹਾਂ ਨਾ, ਕਾਫੀ ਲੇਟ ਹੋ ਗਿਆ ਸਾਨੂੰ, ਥੋੜਾ ਟਾਈਮ ਕਹਿ ਕੇ ਆਏ ਸੀ, ਫਿਰ ਵੀ ਹਨਾ ਜਦੋਂ ਆਪਾਂ ਆਉਂਦੇ ਆਂਗੇ ਸਲੂਨ ਦੇ ਵਿੱਚ ਟਾਈਮ ਲੱਗ ਹੀ ਜਾਂਦਾ ਹੈ।
ਕਾਫੀ ਘੰਟੇ ਹੋ ਗਏ।
ਹਾਂਜੀ, ਕਾਫੀ ਟਾਈਮ ਹੋ ਗਿਆ। ਬਹੁਤ ਵਧੀਆ ਰਿਹਾ ਰਿਜ਼ਲਟ, ਬਾਕੀ ਤੁਸੀਂ ਵੇਖ ਰਹੇ ਹੋਵੋਗੇ ਹਨਾ, ਕੈਮਰੇ ਤੇ ਵੀ ਪਤਾ ਲੱਗ ਜਾਂਦਾ ਹੁੰਦਾ ਵੀ ਕਿਸ ਤਰ੍ਹਾਂ ਦਾ ਫੇਸ ਹੋ ਗਿਆ, ਪਹਿਲਾਂ ਕਿਸ ਤਰ੍ਹਾਂ ਦਾ ਸੀ।
ਜ਼ਿਆਦਾ ਤਾਂ ਮੰਮਾ ਦਾ ਹੀ ਹੁਣ ਵਧੀਆ ਲੱਗ ਰਿਹਾ ਕੈਮਰੇ 'ਚ ਵੀ।
ਕੋਈ ਮੇਕਅਪ ਕੋਈ ਕੁਛ ਨਹੀਂ, ਇੱਕ ਮੈਂ ਲਿਪਸਟਿਕ ਲਾ ਲਈ ਹੈ ਕਿਉਂਕਿ ਅਸੀਂ ਬਾਜ਼ਾਰ 'ਚ ਥੋੜਾ ਜਿਹਾ ਕੰਮ ਕਰਨਾ ਹੈਗਾ ਤੇ ਫਿਰ ਚੱਲਦੇ ਆ, ਕਿਉਂਕਿ ਹਨਾ ਆਦਤ ਬਣੀ ਹੁੰਦੀ ਹੈ ਲਿਪਸਟਿਕ ਲਾਉਣ ਦੀ। ਜਦੋਂ ਆਪਾਂ ਬਾਜ਼ਾਰ ਦੇ ਵਿੱਚ ਆਉਣ ਜਾਂਦੇ ਆਂਗੇ, ਕਾਫੀ ਆਪਾਂ ਨੂੰ ਵਿਊਅਰਸ ਮਿਲਦੇ ਨੇ, ਫਿਰ ਐਵੇਂ ਕਦੇ ਉੱਠ ਕੇ ਜੇ ਆਏ ਨਹੀਂ ਹੈਗੇ, ਕੀ ਆ ਕਦੇ ਮਜਬੂਰੀ 'ਚ ਵੀ ਚਲੋ ਅੱਜ ਤਾਂ ਨਾਲੇ ਵਧੀਆ ਫੇਸ ਸਾਫ਼ ਹੋਇਆ ਪਿਆ, ਜ਼ਰੂਰੀ ਹੈ ਨਹੀਂ ਤਾਂ ਲਾਉਣੀ। ਚਲੋ ਠੀਕ ਹੈ ਜੀ ਮੈਮ, ਕਰੋ ਜੀ ਵਲੌਗ the and, ਤੁਸੀਂ ਕੰਟੀਨਿਊ ਕਰਨਾ ਅੱਗੇ।
ਠੀਕ ਹੈ ਜੀ, ਠੀਕ ਹੈ, ਚੰਗਾ ਜੀ, ਚੰਗਾ, ਹਾਂ ਜੀ, ਜ਼ਰੂਰ। ਬਾਏ, ਓਕੇ ਜੀ।
ਓਕੇ ਜੀ, ਬਾਏ।